ਮਿੱਤਰੋ, ਜਿੰਨੇ ਵੀ ਮੇਰੇ ਵੀਰ ਭਰਾ ਆਪਣੇ ਪੇਜ ਤੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਬਹੁਤ ਹੀ ਸੋਹਣਾ ਤੇ ਭਾਅ ਸਿਰ ਦਾ ਘੋੜਾ ਦਿਖਾਉਣ ਲੱਗਿਆ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰ ਦਿਓ। ਬਾਕੀ ਜੇ ਤੁਸੀਂ ਵੀ ਆਪਣੇ ਪੇਜ ਤੇ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਵੀਡੀਓ ਵਗੈਰਾ ਕਰਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ, ਤੇ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਹਾਂ ਜੀ ਆ ਘੋੜੇ ਦੀ ਡਿਟੇਲ ਬਾਰੇ ਗੱਲਬਾਤ। ਤੇ ਮਿੱਤਰੋ, ਬਲੈਕ ਐਡਮ ਘੋੜੇ ਦਾ ਬੱਚਾ ਗਾ ਤੇ ਉਹ ਘੋੜਾ ਹੈਗਾ ਜੀ ਗੁਜਰਾਤ 'ਚ ਤੇ ਉਹ ਘੋੜੇ ਦਾ ਬੱਚਾ ਗਾ, ਤੇ ਡੀਐਨਏ ਦੀ ਬਾਈ ਹੋਰਿਆਂ ਦੀ ਗਾਰੰਟੀ ਹੈ ਤੇ ਪੰਜ ਸਾਲ ਉਮਰ ਹੈ ਜੀ। ਤੇ ਹਾਈਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਤਰੇਹਠ ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ। ਤੇ ਪਿੰਡ ਹੈਗਾ ਜੀ ਝੱਲ ਤੇ ਜ਼ਿਲ੍ਹਾ ਹੈਗਾ ਮਲੇਰਕੋਟਲਾ, ਤੇ ਘਰੇ ਰੱਖਣ ਵਾਲਾ ਘੋੜਾ ਮੇਰੇ ਵੀਰ ਭਰਾਵੋ, ਸਾਊ ਸੀਲ ਪੂਰਾ ਗਾ। ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ, ਰੇਟ ਮੋ ਫੋਨ ਤੇ ਦੱਸਣਗੇ ਬਾਈ ਹੋਰੇ, ਰੇਟ ਜਾਇਜ਼ ਆ। ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਗੱਲ ਕਰ ਲਿਓ ਤੇ ਘੋੜਾ ਖਰੀਦਣ ਦਾ ਬਾਈ ਹੋਰਾਂ ਨਾਲ ਕਰ ਲਿਓ।